2,15,000 ਰੁਪਏ ਦਾ ਡਾਈਨਿੰਗ ਟੇਬਲ ਦੇ ਰਿਹਾ ਬਾਈ, ਕਿਉਂਕਿ ਬਾਈ ਕਹਿੰਦਾ ਮੈਂ ਪਿੱਤਲ ਹੋਰ ਵਧਾਤਾ। ਬਾਈ, ਕਿੰਨਾ ਕੁ ਪਿੱਤਲ ਲਾਤਾ ਹੋਰ?
ਪਿੱਤਲ ਦਾ ਬਾਈ ਬਹੁਤ ਵਧਾਤਾ ਤੇ CNC cutting ਤੇ ਬਾਈ ਕਢਾਈ ਕਰਾਤੀ ਵਧੀਆ ਬਾਈ।
ਕਿਆ ਬਾਤ ਹੈ ਬਾਈ।
ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਬਣਾਤੀ ਬਾਈ, ਸਾਰੀ ਟਾਹਲੀ ਲਾਤੀ ਬਾਈ।
6 ਸੀਟਾਂ ਦਾ ਡਾਈਨਿੰਗ ਟੇਬਲ ਆ, ਹੈਵੀ ਟਾਹਲੀ 'ਚ ਬਣਿਆ ਬਾਈ
ਪੂਰੀ ਵਧੀਆ ਟਾਹਲੀ 'ਚ ਬਣਿਆ ਬਾਈ, ਸੀਜ਼ਨਿੰਗ ਹੋਈ ਵੀ ਆ, ਕੈਮੀਕਲ ਹੋਈ ਵੀ ਆ, ਸਿਉਂਕ ਹੋਣ ਦੀ ਫੁੱਲ ਗਾਰੰਟੀ ਆ ਬਾਈ।
ਤੇ ਹੈਵੀ ਕੁਆਲਿਟੀ ਆ, ਸਾਰਾ ਟਾਹਲੀ ਦੇ ਵਿੱਚ ਬਣਿਆ।
ਟਾਹਲੀ 'ਚ ਬਣਿਆ ਬਾਈ, ਫੁੱਲ ਗਾਰੰਟੀ ਵਾਲੀ ਚੀਜ਼ ਆ।
ਰੇਟ ਬਾਈ ਫਿਕਸ ਆ ਫਿਰ?
ਰੇਟ ਬਾਈ ਹਾਂ 2,15,000 ਰੁਪਏ।
2,15,000 ਬਈ, ਥੋੜਾ ਜਿਹਾ ਜ਼ਿਆਦਾ ਆ ਰੇਟ।
ਹਾਂਜੀ, ਨਹੀਂ ਨਹੀਂ ਬਾਈ, ਜੇ ਤੁਹਾਨੂੰ ਰੇਟ ਜ਼ਿਆਦਾ ਲੱਗਦਾ ਬਾਈ, ਤੁਹਾਨੂੰ ਗਿਫਟ ਦੇ ਦਾਂਗੇ ਨਾਲ।
ਗਿਫਟ ਬਾਈ ਕੀ ਦਵੋਗੇ ਗਿਫਟ?
ਗਿਫਟ ਬਾਈ, ਗਿਫਟ ਬਾਈ ਦੇ ਦਾਂਗੇ ਬੈੱਡ।
ਬੈੱਡ ਬਾਈ, ਕਾਰਨਰ ਕੂਰਨਰ ਕੰਮ ਹੋ ਗਏ।
ਬੈੱਡ ਦੇ ਦਾਂਗੇ, ਛੋਟੇ ਮੋਟੇ ਗਿਫਟ ਨਹੀਂ ਬਾਈ, ਬੈੱਡ ਹੀ ਦੇ ਦਾਂਗੇ ਬਾਈ। ਬੈੱਡ ਹੋ ਗਏ ਬਾਈ।
ਕਾਹਦੇ ਚ ਬਣਿਆ ਵੀ ਇਹ ਵੀ?
ਬਾਈ ਇਹ ਵੀ ਸਾਰਾ ਟਾਹਲੀ ਦਾ ਬਾਈ, ਤੇ ਵੀ ਕਢਾਈ ਵਾਲਾ ਪਿੱਤਲ ਹੀ ਲਾਤਾ ਬਾਈ, ਫੁੱਲਾਂ ਵਾਲਾ।
ਅੱਛਾ, ਆਹ ਹੈਂਡ ਵਰਕ ਹੋਇਆ ਹੋਇਆ ਸਾਰਾ ਬਾਈ।
ਹਾਂ, ਸਾਰਾ ਹੈਂਡ ਵਰਕ ਆ ਬਾਈ, ਫੁੱਲਾਂ ਵਾਲਾ ਪਿੱਤਲ ਲਾਤਾ ਤੇ ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ।
ਹਾਂ,
ਥੱਲੇ ਵੀ ਸਾਰੇ ਚਾਰੇ ਪਾਸੇ ਡਿਜ਼ਾਈਨ ਬਣਾਤਾ ਬਾਈ।
ਦੋ ਸਾਈਡੀਆਂ ਵੀ ਨਾਲ ਨੇ ਡਬਲ।
ਦੋ ਸਾਈਡ ਟੇਬਲ ਵੀ ਨਾਲ ਆ ਬਾਈ।
ਤੇ ਗੱਦਾ ਬਾਈ?
ਗੱਦਾ ਵੀ ਨਾਲ ਦੇ ਦਾਂਗੇ ਬਾਈ। ਹੋਰ ਦੱਸ ਬਾਈ।
ਗੱਦਾ 12,000 ਰੁਪਏ ਦਾ ਗੱਦਾ ਜਮਾ ਨਾਲ ਫ੍ਰੀ ਚੱਕੋ ਬਾਈ ਜੀ।
ਹਾਂਜੀ ਹਾਂ, ਜਮਾ ਨਾਲ ਫ੍ਰੀ ਦੇ ਦਾਂਗੇ ਬਾਈ।
ਓਕੇ ਕੰਮ।
ਨਹੀਂ ਨਹੀਂ ਬਾਈ, ਹੁਣ ਨਾਲ ਅਲਮਾਰੀ ਦੇ ਦਾਂਗੇ।
ਅੱਛਾ, ਨਾਲ ਅਲਮਾਰੀ ਵੀ ਆ ਗਈ ਹੁਣ ਪੜਤੇ।
ਹਾਂ ਹਾਂ ਬਾਈ, ਵੱਡਾ ਕਾਬੋਰਡ ਆ ਬਾਈ, 7 ਬਾਈ 5 ਦਾ ਸਾਈਜ਼ ਆ ਬਾਈ, 2 ਫੁੱਟ ਡੂੰਘਾਈ ਆ, ਸਾਰਾ ਟੋਟਲ ਟਾਹਲੀ 'ਚ ਬਣਿਆ, ਪੀਯੂ ਪਾਲਿਸ਼ ਅੰਦਰ ਬਾਹਰ, ਫੁੱਲ ਗਾਰੰਟੀ ਵਾਲੀ ਚੀਜ਼ ਆ।
ਹਾਂ, ਬਸ ਠੀਕ ਆ। ਹੁਣ ਘਰ ਦਾ
ਇਹ ਤੇ ਵੀ ਪਿਓਰ ਫੁੱਲਾਂ ਵਾਲਾ ਪਿੱਤਲ ਲੱਗਿਆ ਹੋਇਆ ਬਾਈ।
ਪੂਰਾ ਫਰਨੀਚਰ ਹੋ ਗਿਆ 2 ਲੱਖ।
ਹਾਂਜੀ, ਨਹੀਂ ਨਹੀਂ ਬਾਈ, ਨਾਲ ਡਰੈਸਿੰਗ ਟੇਬਲ ਵੀ ਦੇ ਦਾਂਗੇ ਹੁਣ।
ਹਾਂ, ਨਾਲ ਡਰੈਸਿੰਗ ਟੇਬਲ ਵੀ।
ਹਾਂਜੀ ਹਾਂਜੀ ਬਾਈ, ਇਹ ਵੀ ਸੇਮ ਕੁਆਲਿਟੀ 'ਚ ਆ ਬਾਈ, ਉਵੇਂ ਸਾਰਾ ਪਿੱਤਲ ਲੱਗਿਆ ਗਾ, ਵਿੱਚੇ ਸਟੋਰੇਜ ਆ ਬਾਈ, ਜਿਵੇਂ ਮਰਜ਼ੀ ਸਮਾਨ ਰੱਖੋ ਤੇ ਬੰਦ ਕਰੋ, ਨਾ ਦਿਖੇ ਕਿਸੇ ਨੂੰ ਨਾ ਕੋਈ ਹੋਰ ਬਾਈ।
ਇਹ ਵੀ ਸੇਮ ਕੁਆਲਿਟੀ ਆ ਬਾਈ। ਹਾਂ ਹਾਂ, ਤੇ ਨਾਲ ਆ ਵੀ ਬਾਈ
ਇਹ ਬਾਈ ਨਾਲ ਦੇ ਦਾਂਗੇ। ਚੱਲ ਬਾਈ ਬੈਠਣ ਨੂੰ।
ਚੱਕ। ਉਹ ਬਾਈ ਹੁਣ ਇਹਦੇ ਨਾਲ ਬਾਈ ਰੰਗ ਇਹਦਾ?
ਹੋਰ ਦੱਸੋ। ਰੰਗ ਨਹੀਂ ਨਹੀਂ ਬਾਈ, ਇਹ ਪਾਲਿਸ਼ ਹੋਣ ਵਾਲੀ ਆ, ਹਲੇ ਕੱਚੀ ਆ ਬਾਈ।
ਹਾਂ, ਅੱਛਾ, ਪਾਲਿਸ਼ ਹੋਣ ਵਾਲੀ ਆ ਹਲੇ।
ਹਾਂ, ਇਹ ਸਾਗਵਾਨ ਚ ਕਰਦੇ ਨੇ।
ਆ ਬਾਈ ਆਉਣਾ ਕਿੱਥੇ ਪਊ?
ਨਹੀਂ ਨਹੀਂ ਬਾਈ, ਹਲੇ ਨਾਲ LED stand ਦੀ ਘਾਟ, ਆਪਾਂ LED stand ਵੀ ਨਾਲ ਦੇ ਦਾਂਗੇ।
ਆ ਵੀ LED stand ਵੀ ਨਾਲ ਆ ਗਿਆ, ਉਨੇ ਪੈਸਿਆਂ 'ਚ ਹੀ ਆ ਗਿਆ ਬਾਈ।
ਹਾਂਜੀ ਬਾਈ, ਉਹਨੇ ਚ ਬਾਈ 2,15,000 ਦੇ ਵਿੱਚ ਬਾਈ ਸਾਰਾ ਕੁਝ ਹੀ ਦੇਤਾ ਬਾਈ।
ਇੰਨੀ ਹੈਵੀ ਕੁਆਲਿਟੀ ਵਾਲੀ ਚੀਜ਼ 2,15,000 ਰੁਪਏ ਦੇ ਵਿੱਚ ਬਾਈ ਜੀ। ਡਿਲੀਵਰੀ ਬਾਈ ਜੀ, ਪੇਜ ਨੂੰ ਫੋਲੋ ਕਰ ਲਓ
30 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਬਾਈ। ਬਾਈ ਇੰਨਾ ਸਮਾਨ ਦੇਤਾ ਬਾਈ ਯਾਰ, 2,15,000 ਤੇ ਸਾਰਾ ਟੋਟਲ ਟਾਹਲੀ 'ਚ ਬਣਿਆ ਵਾ ਬਾਈ, ਫੁੱਲਾਂ ਵਾਲਾ ਪਿੱਤਲ ਲੱਗਿਆ ਬਾਈ, ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ ਬਾਈ।
ਬਾਈ, ਕੁਛ ਨਹੀਂ ਹੁੰਦਾ। ਉਹ ਬਾਈ ਕੁਆਲਿਟੀ ਮੰਨਦਾ ਹੈਵੀ ਆ, ਮਾੜਾ ਮੋਟਾ ਰੈਤ ਰੂਤ ਚੱਲ ਜਾਂਦੀ ਆ।
ਚੱਲ 30 ਕਿਲੋਮੀਟਰ ਤੱਕ ਕਰ ਦਿੰਦੇ ਫ੍ਰੀ ਬਾਈ।
ਉਹ ਬਾਈ ਕੁਛ ਨਹੀਂ ਹੁੰਦਾ। 5 ਜਣਾਂ ਤੱਕ ਵੀਡੀਓ ਸ਼ੇਅਰ ਤੇ ਪੇਜ ਨੂੰ ਫੋਲੋ ਕਰਕੇ ਆਇਓ, ਪੂਰੇ ਪੰਜਾਬ ਦੀ ਡਿਲੀਵਰੀ ਚੱਕ, ਪੰਜਾਬ ਦੀ ਡਿਲੀਵਰੀ ਫ੍ਰੀ ਕਰ ਦਿਓ ਵੀਡੀਓ ਸ਼ੇਅਰ।
ਚੱਲ ਪੰਜਾਬ ਦੀ ਡਿਲੀਵਰੀ ਫ੍ਰੀ ਕਰ ਦਾਂਗੇ ਬਾਈ।
ਧੰਨਵਾਦ ਜੀ।